ਛੋਲਿਆਂ ਦੀ ਬਿਜਾਈ ਦੇ ਵਿੱਚ ਜੇਕਰ ਤੁਸੀਂ ਛੋਲਿਆਂ ਨੂੰ ਸਹੀ ਸਮੇਂ ਤੇ ਬੀਜ ਦਿੰਦੇ ਹੋ ਤਾਂ ਜਿਹੜਾ ਝਾੜ ਦੇ ਉੱਪਰ ਕਾਫੀ ਵਧੀਆ ਅਸਰ ਇਸ ਚੀਜ਼ ਦਾ ਪੈਂਦਾ ਹੈਗਾ। ਲਗਭਗ 1.5 ਤੋਂ 2 ਕੁਇੰਟਲ ਝਾੜ ਤੁਸੀਂ ਜ਼ਿਆਦਾ ਸਿਰਫ ਬਿਜਾਈ ਦੇ ਸਮੇਂ ਦੇ ਨਾਲ ਹੀ ਲੈ ਸਕਦੇ ਹੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਛੋਲਿਆਂ ਦੀ ਬਿਜਾਈ ਕਿਸ ਸਮੇਂ ਕਰਨੀ ਹੈਗੀ, ਬਰਾਨੀ ਹਾਲਾਤ ਦੇ ਵਿੱਚ ਤੁਸੀਂ ਕਿਵੇਂ ਬੀਜ ਸਕਦੇ ਹੋਗੇ, ਜੇ ਸੇਂਜੂ ਹਾਲਾਤ ਦੇ ਵਿੱਚ ਬੀਜਣੇ ਕਿਵੇਂ ਬੀਜਣੇ ਆ, ਤੇ ਕਾਬਲੀ ਛੋਲਿਆਂ ਬਾਰੇ ਵੀ ਥੋੜੀ ਬਹੁਤੀ ਗੱਲ ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਵੈਸੇ ਤਾਂ ਮੇਰਾ ਖਿਆਲ ਇਹੀ ਹੈ ਕਿ ਦੇਖਣ ਵਾਲੇ ਸਾਰੇ ਦਰਸ਼ਕ ਹੀ ਮੇਰੇ ਨਾਲੋਂ ਵੱਧ ਜਾਣਦੇ ਹੋਣਗੇ, ਤੁਹਾਡਾ ਤਜਰਬਾ ਮੇਰੇ ਨਾਲੋਂ ਲੰਬਾ ਹੈਗਾ ਗਾ, ਪਰ ਕਈ ਵਾਰੀ ਕਈ ਚੀਜ਼ਾਂ ਆਪਣੇ ਧਿਆਨ ਦੇ ਵਿੱਚੋਂ ਨਿਕਲ ਜਾਂਦੀਆਂ। ਸੋ ਸਾਡੀ ਜਿਹੜੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਇਸ ਤਰ੍ਹਾਂ ਦੀਆਂ ਬਿਜਾਈ ਸੰਬੰਧੀ, ਫਲਦਾਰ ਬੂਟਿਆਂ ਸੰਬੰਧੀ, ਕੁਦਰਤੀ ਖੇਤੀ ਸੰਬੰਧੀ ਅਸੀਂ ਸਮੇਂ ਤੋਂ ਸਮੇਂ ਵੀਡੀਓ ਲੈ ਕੇ ਆਉਂਦੇ ਆਉਂਦੇ ਰਹੀਏ। ਉਹਦਾ ਮੁੱਖ ਕਾਰਨ ਇਹੀ ਹੁੰਦਾ ਕਿ ਅਸੀਂ ਤੁਹਾਡੇ ਧਿਆਨ ਦੇ ਵਿੱਚ ਗੱਲ ਲਿਆ ਸਕੀਏ ਕਿ ਤੁਹਾਡਾ ਜਿਹੜਾ ਆਰਥਿਕ ਨੁਕਸਾਨ ਫਸਲਾਂ ਦੇ ਵਿੱਚ ਨਾ ਹੋਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਛੋਲਿਆਂ ਦੀਆਂ ਕਿਸਮਾਂ ਬਾਰੇ ਵੀ ਗੱਲ ਕਰਾਂਗੇ, ਬਿਜਾਈ ਦੇ ਢੰਗ ਬਾਰੇ ਵੀ ਗੱਲ ਕਰਾਂਗੇ, ਬਿਜਾਈ ਦੇ ਸਮੇਂ ਬਾਰੇ ਵੀ ਗੱਲ ਕਰਾਂਗੇ, ਸਿੰਚਾਈ ਬਾਰੇ ਵੀ ਗੱਲ ਕਰਾਂਗੇ। ਸਾਰੀ ਗੱਲਬਾਤ ਜਿਹੜੀ ਛੋਲਿਆਂ ਨਾਲ ਸੰਬੰਧਿਤ ਹੋਊਗੀ ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਹਾੜੀ ਦੀ ਮੁੱਖ ਫਸਲ ਨੇ ਜਿਹੜੇ ਛੋਲੇ, ਤੇ ਲਗਭਗ ਕਿਸਮ ਦੇ ਆਧਾਰ ਤੇ 160 ਤੋਂ ਲੈ ਕੇ 170 ਦਿਨਾਂ ਤੱਕ, ਕੁਝ ਕੁ ਕਿਸਮਾਂ ਜਿਹੜੀਆਂ 150 ਦਿਨਾਂ ਦੇ ਵਿੱਚ ਪੱਕਣ ਵਾਲੀਆਂ ਇਹਦੀਆਂ ਹੁੰਦੀਆਂ ਨੇਗੀਆਂ। ਸਭ ਤੋਂ ਪਹਿਲਾਂ ਕਿਸਮਾਂ ਦੀ ਗੱਲ ਕਰ ਲਈਏ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਦੋ ਨਵੀਆਂ ਕਿਸਮਾਂ ਜਿਹੜੀਆਂ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਦਿੱਤੀਆਂ ਗਈਆਂ ਨੇ, ਜਿਹਦੇ 'ਚ PVG 10 ਤੇ PVG 8 ਇਹ ਦੋ ਕਿਸਮਾਂ ਨੇਗੀਆਂ, ਜਿਨ੍ਹਾਂ ਦਾ ਝਾੜ ਲਗਭਗ 8.5 ਕੁਇੰਟਲ ਜਿਹੜਾ PV 10 ਦਾ ਹੈਗਾ, PVG 10 ਤੇ PVG 8 ਦਾ ਜਿਹੜਾ ਝਾੜ ਹੈਗਾ ਉਹ ਜਿਹੜਾ 8.4 ਕੁਇੰਟਲ ਦੇ ਕਰੀਬ ਜਿਹੜਾ ਔਸਤਾਨਾ ਵੀ ਆਪਣੇ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਜਿਹੜਾ ਦੱਸਿਆ ਗਿਆ ਹੈਗਾ। ਤੇ ਇਹਦੇ 'ਚ ਇਹ ਹੁੰਦਾ ਕਿ ਜਿਹੜੀ PVG 10 ਆ ਇਹ ਸਭ ਤੋਂ ਘੱਟ ਸਮੇਂ ਦੇ ਵਿੱਚ ਪੱਕਦੀ ਹੈ, 153 ਦਿਨ ਇਹ ਪੱਕਣ ਲੱਗੀ ਲੈਂਦੀ ਹੈਗੀ ਤੇ ਸਭ ਤੋਂ ਵੱਧ ਝਾੜ ਇਸ ਕਿਸਮ ਦਾ ਹੈਗਾ ਗਾ। ਇਸ ਕਿਸਮ ਦਾ ਬੀਜ ਤੁਹਾਨੂੰ ਯੂਨੀਵਰਸਿਟੀ ਤੋਂ ਵੀ ਮਿਲ ਜੂਗਾ, ਆਪਣੇ ਕੋਲੇ ਫਾਰਮ ਦੇ ਉੱਪਰ ਵੀ ਇਸ ਕਿਸਮ ਦਾ ਬੀਜ ਮੌਜੂਦ ਹੈਗਾ। ਜ਼ਿਆਦਾ ਮਾਤਰਾ ਦੇ ਵਿੱਚ ਤਾਂ ਨਹੀਂ ਹੈਗਾ, ਲਗਭਗ 35 ਤੋਂ 40 ਕਿਲੋ ਬੀਜ ਆਪਣੇ ਕੋਲ ਹੈਗਾ, ਕੁਛ ਉਹਦੇ 'ਚ ਆਪਾਂ ਬੀਜਣਾ ਗਾ। ਸੋ ਘਰੇਲੂ ਬਗੀਚੀ ਲਈ ਆਪਾਂ ਤੁਹਾਨੂੰ ਕਿਲੋ, 2 ਕਿਲੋ, 5 ਕਿਲੋ ਤੱਕ ਬੀਜ ਇਹਦਾ ਦੇ ਸਕਦੇ ਹਾਂਗੇ। ਸੋ ਇਹ ਤਾਂ ਹੋ ਗਈ ਜਿਹੜੇ ਕਿਸਮਾਂ ਦੀ ਗੱਲ। ਜੇ ਬਰਾਨੀ ਹਾਲਾਤ ਦੇ ਵਿੱਚ ਤੁਸੀਂ ਬੀਜਣਾ ਤਾਂ PDG 4 ਕਿਸਮ ਇੱਕ ਹੈਗੀ, 8 ਕੁਇੰਟਲ ਦੇ ਕਰੀਬ ਉਹਦਾ ਵੀ ਝਾੜ ਹੈਗਾ ਗਾ, 160 ਕੁ ਦਿਨਾਂ ਦੇ ਵਿੱਚ ਪੱਕਦੀ ਆ ਤੇ ਉਹ ਤੁਸੀਂ ਬਰਾਨੀ ਹਾਲਾਤ ਦੇ ਵਿੱਚ ਬੀਜ ਸਕਦੇ ਹੋਗੇ। ਜੇ ਕਿਸਮ ਕਰੀਏ ਕਾਬਲੀ ਛੋਲਿਆਂ ਦੀ ਕਿਸਮ ਦੀ ਗੱਲ ਤਾਂ L552 ਕਿਸਮ ਜਿਹੜੀ ਕਾਬਲੀ ਛੋਲਿਆਂ ਦੀ ਹੈਗੀ ਆ, 7 ਤੋਂ 7.5 ਕੁਇੰਟਲ ਦੇ ਕਰੀਬ ਉਹਦਾ ਝਾੜ ਮਿਲਦਾ ਹੈਗਾ ਤੇ ਉਹ ਵੀ ਬਹੁਤ ਵਧੀਆ ਫਸਲ ਜਿਹੜੀ ਆਪਣੀ ਛੋਲਿਆਂ ਦੀ ਕਾਬਲੀ ਛੋਲਿਆਂ ਦੇ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ ਉਸ ਜਿਹੜਾ ਕਿਸਮ ਨੂੰ ਬੀਜ ਕੇ। ਹੁਣ ਗੱਲ ਕਰ ਲਈਏ ਬਿਜਾਈ ਦੇ ਸਮੇਂ ਦੀ। ਬਿਜਾਈ ਦਾ ਸਮਾਂ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦਾ ਗਾ ਛੋਲਿਆਂ ਦੇ ਵਿੱਚ।
ਬਰਾਨੀ ਹਾਲਾਤ ਦੇ ਵਿੱਚ ਜਿਹੜਾ ਤੁਸੀਂ 10 ਅਕਤੂਬਰ ਤੋਂ ਲੈ ਕੇ 25 ਅਕਤੂਬਰ ਦੇ ਵਿੱਚ ਬੀਜਣਾ ਗਾ। ਜਿੱਥੇ ਕਿ ਤੁਹਾਡੇ ਕੋਲ ਪਾਣੀ ਦਾ ਕੋਈ ਸਾਧਨ ਨਹੀਂ ਹੈਗਾ, ਸਿਰਫ ਤੁਸੀਂ ਬਰਸਾਤ ਦੇ ਸਹਾਰੇ ਹੀ ਬਿਜਾਈ ਕਰਨੀ ਹੈ, ਉੱਥੇ ਇਹ ਤਰੀਕਾ ਰਹਿਣੀ ਹੈ 10 ਅਕਤੂਬਰ ਤੋਂ 25 ਅਕਤੂਬਰ। ਤੇ ਜਿੱਥੇ ਸੇਂਜੂ ਹਾਲਾਤ, ਯਾਨੀ ਕਿ ਤੁਸੀਂ ਰੌਣੀ ਕਰਕੇ ਬੀਜਣਾ ਗਾ, ਉੱਥੇ ਜਿਹੜਾ ਤੁਸੀਂ 25 ਅਕਤੂਬਰ ਤੋਂ ਲੈ ਕੇ 10 ਨਵੰਬਰ ਦੇ ਵਿੱਚ ਵਿੱਚ ਜਿਹੜੀ ਬਿਜਾਈ ਕਰ ਦੇਣੀ ਹੈਗੀ। ਬੀਜ ਦੀ ਮਾਤਰਾ ਦੀ ਗੱਲ ਕਰ ਲਈਏ ਤਾਂ ਜਿਹੜੇ ਆਪਣੇ ਦੇਸੀ ਛੋਲੇ ਹੈਗੇ, ਉਹਦੇ ਵਿੱਚ ਤੁਸੀਂ ਜਿਹੜਾ ਬੀਜ ਹੈਗਾ ਉਹ 15 ਤੋਂ 18 ਕਿਲੋ ਪ੍ਰਤੀ ਏਕੜ ਪਾਉਣਾ ਗਾ। ਤੇ ਜੇ ਕਾਬਲੀ ਛੋਲਿਆਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ 37 ਕਿਲੋ ਤੋਂ ਲੈ ਕੇ 40 ਕਿਲੋ ਤੱਕ ਜਿਹੜਾ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਪੈ ਜਾਂਦਾ ਗਾ। ਇੱਥੇ ਇੱਕ ਗੱਲ ਹੋਰ ਸਾਂਝੀ ਕਰਨੀ ਜ਼ਰੂਰੀ ਬਣਦੀ ਹੈ, ਬਿਜਾਈ ਦੇ ਸਮੇਂ ਜਿਹੜਾ ਕਤਾਰ ਤੋਂ ਕਤਾਰ ਦਾ ਫਾਸਲਾ ਗਾ, ਜੇ ਤੁਸੀਂ ਸਿੱਧੀ ਬਿਜਾਈ ਕਰ ਰਹੇ ਹੋ ਤਾਂ 1 ਫੁੱਟ ਤੁਹਾਡਾ ਫਾਸਲਾ ਕਤਾਰ ਤੋਂ ਕਤਾਰ ਦਾ ਹੋਣਾ ਚਾਹੀਦਾ। ਜੇਕਰ ਤੁਸੀਂ ਬੈੱਡਾਂ ਦੇ ਉੱਪਰ ਬਿਜਾਈ ਕਰ ਰਹੇ ਹੋ, ਇੱਕ ਚੌੜੇ ਬੈੱਡ ਦੇ ਉੱਪਰ ਲਗਭਗ 2.5 ਤੋਂ 3 ਫੁੱਟ ਚੌੜੇ ਬੈੱਡ ਦੇ ਉੱਪਰ ਤੁਸੀਂ 2 ਫੁੱਟ ਦਾ ਫਾਸਲਾ ਛੱਡ ਕੇ ਦੋ ਓੜੇ ਜਿਹੜੇ ਛੋਲਿਆਂ ਦੇ ਉਹਦੇ ਉੱਪਰ ਕੱਢ ਸਕਦੇ ਹੋਗੇ। ਇੱਕ ਮੁੱਖ ਗੱਲ, ਵਾਹਣ ਦੀ ਤਿਆਰੀ ਕਰਨ ਸਮੇਂ ਜਦੋਂ ਤੁਸੀਂ ਛੋਲਿਆਂ ਲਈ ਤਿਆਰੀ ਕਰਨੀ ਹੈ ਤਾਂ ਵਾਹਣ ਤੁਸੀਂ ਡੂੰਘਾ ਵਾਹੁਣਾ ਜੀ। ਡੂੰਘੀ ਵਹਾਈ ਦੇ ਨਾਲ ਵੀ 1.5 ਕੁਆਂਟਲ ਤੱਕ ਝਾੜ ਦਾ ਫਰਕ ਪੈ ਜਾਂਦਾ ਜੇਕਰ ਤੁਸੀਂ ਡੂੰਘੀ ਵਹਾਈ ਕਰਕੇ ਵਾਹਣ ਬੀਜਦੇ ਹੋ। ਇੱਥੇ ਇਹ ਚੀਜ਼ ਮੈਟਰ ਨਹੀਂ ਕਰਦੀ ਵੀ ਜੇ ਤੁਹਾਡਾ ਵਾਹਣ ਪੋਲਾ ਗਾ, ਤੁਸੀਂ ਡੂੰਘਾ ਨਾ ਵਾਹੋ ਉਹਨੂੰ, ਫਿਰ ਵੀ ਤੁਸੀਂ ਡੂੰਘਾ ਵਾਹ ਕੇ ਬਿਜਾਈ ਕਰੋ ਤਾਂ ਉਹਦਾ ਝਾੜ ਤੇ ਬਹੁਤ ਚੰਗਾ ਅਸਰ ਜਿਹੜਾ ਦੇਖਣ ਨੂੰ ਮਿਲਦਾ ਗਾ। ਹੁਣ ਆਖਰੀ ਗੱਲ ਜਿਹੜੀ ਹੈਗੀ ਆ ਸਿੰਚਾਈ ਦੀ, ਜਿਹੜੇ ਛੋਲਿਆਂ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀਗੀ, ਫਿਰ ਵੀ ਬਿਜਾਈ ਤੋਂ ਲਗਭਗ 45 ਦਿਨ ਬਾਅਦ, ਯਾਨੀ ਕਿ ਅੱਧ ਦਸੰਬਰ ਦੇ ਕਰੀਬ ਤੁਸੀਂ ਪਾਣੀ ਦੇ ਸਕਦੇ ਹੋ ਇਹਨਾਂ ਨੂੰ, ਇੱਕ ਹਲਕਾ ਪਾਣੀ ਤੇ ਇੱਕ ਜਿਹੜਾ ਜਨਵਰੀ ਦੇ ਆਖਰ ਦੇ ਵਿੱਚ ਤੁਸੀਂ ਪਾਣੀ ਦੇਣਾ ਗਾ। ਸਿਰਫ ਦੋ ਪਾਣੀਆਂ ਦੇ ਨਾਲ ਜਿਹੜੇ ਤੁਹਾਡੇ ਛੋਲਿਆਂ ਦੀ ਫਸਲ ਪੱਕ ਜਾਂਦੀ ਹੈਗੀ। ਤੇ ਜੇ ਬਰਸਾਤ ਵਗੈਰਾ ਹੁੰਦੀ ਹੈ ਤਾਂ ਤੁਸੀਂ ਇਹ ਪਾਣੀ ਰੋਕ ਸਕਦੇ ਹੋ, ਨਹੀਂ ਦੇਣ ਦੀ ਲੋੜ। ਜੇ ਉਸ ਸਮੇਂ ਬਰਸਾਤ ਨਹੀਂ ਹੁੰਦੀ ਤਾਂ ਹਲਕੀ ਸਿੰਚਾਈ ਜਿਹੜੀ ਤੁਸੀਂ ਕਰਨੀ ਹੈਗੀ। ਇੱਕ ਚੀਜ਼ ਇੱਥੇ ਹੋਰ ਨੋਟ ਕਰਨੀ ਆ, ਬਿਜਾਈ ਤੋਂ ਮਹੀਨੇ ਦੇ ਅੰਦਰ ਅੰਦਰ ਕਿਸੇ ਵੀ ਤਰ੍ਹਾਂ ਤੁਸੀਂ ਛੋਲਿਆਂ ਦੇ ਵਿੱਚ ਪਾਣੀ ਨਹੀਂ ਪੈਣ ਦੇਣਾ ਗਾ। ਜੇਕਰ ਤੁਹਾਡੇ ਛੋਲੇ ਬਿਜਾਈ ਕੀਤੀ ਗਈ ਹੈ ਤੇ ਤੁਸੀਂ ਪਾਣੀ ਲਾ ਦਿੰਦੇ ਹੋ ਤਾਂ ਉਹਦੇ ਝਾੜ ਦੇ ਉੱਪਰ ਬਹੁਤ ਬੁਰਾ ਅਸਰ ਉਸ ਚੀਜ਼ ਦਾ ਪੈਂਦਾ ਹੈਗਾ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਚੰਗੀ ਫਸਲ ਛੋਲਿਆਂ ਦੀ ਪ੍ਰਾਪਤ ਕਰ ਸਕਦੇ ਹੋਗੇ। ਬਾਕੀ ਸਮੇਂ ਤੋਂ ਸਮੇਂ, ਬਿਜਾਈ ਸਮੇਂ, ਸਾਂਭ ਸੰਭਾਲ ਸਮੇਂ ਸਾਰੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।